ਦੋਸਤੋ, ਅੱਜ ਅਸੀਂ ਗੁਜਰਾਤ ਆਏ ਸੀ ਤੇ ਤੁਹਾਨੂੰ ਵਿੰਡ ਮਿਲਸ ਹੈ ਜਿਹੜੀਆਂ ਇੱਥੇ ਚੱਲ ਰਹੀਆਂ, ਜੋ ਮੈਗਾਵਾਟ ਦੇ ਵਿੱਚ ਲੱਗੀਆਂ ਹੋਈਆਂ, ਉਹਨਾਂ ਬਾਰੇ ਤੁਹਾਨੂੰ ਉਹਨੂੰ ਦਿਖਾਉਣੇ ਆ ਵੀ ਬਹੁਤ ਵੱਡਾ ਇਹ ਸਟਰਕਚਰ ਹੁੰਦਾ ਹੈ। ਉੱਪਰ ਮੈਂ ਵੀਰ ਜੀ ਨੂੰ ਕਹੂੰਗਾ ਵੀ ਇੱਥੇ ਇੰਨੀ ਆਵਾਜ਼ ਕਰ ਰਹੇ ਆ ਜਿਹੜੇ ਇਹ ਪੱਖੇ ਆ, ਤਾਂ ਤੁਸੀਂ ਹੈਰਾਨ ਹੋ ਜਾਓਗੇ। ਚੌਵੀ ਘੰਟੇ ਇਹ ਕੰਮ ਕਰਦੇ ਆ ਔਰ ਸਭ ਤੋਂ ਵਧੀਆ ਗ੍ਰੀਨ ਐਨਰਜੀ ਦਾ ਇਹ ਸੋਰਸ ਹੈ। ਇੱਧਰ ਵੀ ਦੇਖੋ, ਉਹ ਦੂਰ ਤੱਕ ਇਹ ਲੱਗੇ ਹੋਏ ਆ, ਅਹ ਦੋ ਇੱਧਰ ਲੱਗੇ ਆ, ਇੱਧਰ ਕਈ ਹੋਰ, ਮਤਲਬ ਦਸ ਪੰਦਰਾਂ ਇੱਧਰ ਲੱਗੇ ਹੋਏ ਆ। ਤਾਂ ਇਹ ਇਹਨਾਂ ਨੂੰ ਕੁਦਰਤ ਦੀ ਬਲੇਸਿੰਗ ਕਹਿ ਸਕਦੇ ਆ, ਕਿਉਂਕਿ ਸਮੁੰਦਰ ਦੇ ਨੇੜੇ ਹੋਣ ਕਰਕੇ ਇੱਥੇ ਇਹ ਚੱਲਦੇ ਰਹਿੰਦੇ ਆ। ਤਾਂ ਹਵਾ ਜ਼ਿਆਦਾ ਤੇਜ਼ ਹੋਣ ਕਰਕੇ ਇੱਥੇ ਬਹੁਤ ਵਧੀਆ ਇਹਨਾਂ ਨੂੰ ਗ੍ਰੀਨ ਐਨਰਜੀ ਦੇ ਸੋਰਸ ਮਿਲੇ ਹੋਏ ਆ। ਪਹਿਲਾਂ ਵਿੱਚ ਤਾਂ ਇਹਦੇ ਤੇ ਅ, ਇਹ ਰਿਸਰਚ ਹੋਈ ਸੀ ਵੀ ਇਹ ਐਨਵਾਇਰਮੈਂਟ ਨੂੰ ਇਫੈਕਟ ਕਰਦੇ ਆ। ਜਿਹੜੇ ਪਹਿਲਾਂ ਇਹਨਾਂ ਦੇ ਬਲੇਡਸ ਆਉਂਦੇ ਸੀ, ਉਹ ਜਿਹੜੇ ਉੱਚੇ ਫਾਲਕਨ ਉੱਡਣ ਵਾਲੇ ਹੁੰਦੇ ਆ, ਉਹਨਾਂ ਨੂੰ ਕੱਟ ਕਰ ਜਾਂਦੇ ਸੀ। ਪਰ ਉਦੋਂ ਬਾਅਦ ਇਹਨਾਂ ਨੇ ਹੌਲੀ ਹੌਲੀ ਡਿਜ਼ਾਈਨਿੰਗ ਚੇਂਜ ਕੀਤੀ ਇਹਦੀ ਔਰ ਇਹ ਐਨਵਾਇਰਮੈਂਟ ਦੇ ਨਾਲ ਲੈ ਕੇ ਆਏ। ਤਾਂ ਕੋਈ ਜਾਨਵਰ ਜਾਂ ਹੋਰ ਇੱਥੇ ਸਾਨੂੰ ਕੋਈ, ਅਸੀਂ ਨਿਗਾਹ ਮਾਰੀ ਹੈ, ਕੋਈ ਮਰਿਆ ਵੀ ਨਹੀਂ ਸਾਨੂੰ ਦਿਸਿਆ ਨੇੜੇ ਪਿਆ। ਤਾਂ ਇਹ ਹੈ ਮਤਲਬ ਇੱਥੋਂ ਦੀ ਖੂਬਸੂਰਤੀ ਔਰ ਇਹਨਾਂ ਨੂੰ ਜਿਹੜਾ ਕੁਦਰਤੀ ਇਹਨੇ ਕਿਵੇਂ ਇਹਨਾਂ ਦੀ ਵਰਤੋਂ ਕੀਤੀ ਹੈ, ਹਵਾ ਦੀ ਕਿਵੇਂ ਵਰਤੋਂ ਕਰਦੇ ਆ। ਸੋ ਆਪਾਂ ਵੀ ਤੁਹਾਨੂੰ ਬੇਨਤੀ ਕਰਦੇ ਰਹਿੰਦੇ ਹਾਂ ਹਮੇਸ਼ਾ ਵੀ ਐਨਵਾਇਰਮੈਂਟ ਨਾਲ, ਗ੍ਰੀਨ ਐਨਰਜੀ ਨਾਲ ਤੁਸੀਂ ਜੁੜੋ। ਜੋ ਵੀ ਸੋਰਸ ਤੁਹਾਨੂੰ ਸਿਆਉ- ਆਉਂਦਾ ਹੈ, ਚਾਹੇ ਰੇਨ ਵਾਟਰ ਹਾਰਵੈਸਟਿੰਗ ਹੈ, ਚਾਹੇ ਸੋਲਰ ਹੈ, ਚਾਹੇ ਇਲੈਕਟ੍ਰਿਕ ਕਾਰਾਂ ਹੈ, ਜਾਂ ਇਹਨਾਂ ਚੀਜ਼ਾਂ ਨਾਲ ਜੁੜੋ। ਤੁਹਾਡਾ ਬਹੁਤ ਬਹੁਤ ਧੰਨਵਾਦ।